ਮੇਰਾ ਨਾਮ ਅਰੁਣ ਕੁਮਾਰ ਵੈਦ ਆ ਜੀ। ਮੈਂ ਇਸ ਮੁਹੱਲੇ ਦਾ ਸੇਵਾਦਾਰ ਆ ਤੇ ਮੋਤਬਰ ਵਿਅਕਤੀ ਆ ਤੇ ਮੈਂ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦੇ ਸੇਵਾ ਦੇ ਵਿੱਚ ਰਾਜਾ ਹਾਜ਼ਰ ਰਹਿੰਦਾ ਵਾਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦਾ ਨਿਵਾਸੀ ਆ। ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਪਿਆ ਵਾ ਤੇ ਪਹਿਲਾਂ ਅਸੀਂ ਲੜਾਈ ਲੜੀ ਆ ਬਿਨਾਂ ਪੁਲਿਸ ਤੋਂ, ਤੋਂ ਚ ਨੱਬੇ ਪਰਸੈਂਟ ਚਿੱਟੇ ਦਾ ਕਾਰੋਬਾਰ ਜਿਹੜਾ ਇੱਥੇ ਬੰਦ ਹੋ ਗਿਆ ਵਾ। ਹੁਣ ਮਾਤਰ ਦਸ ਪਰਸੈਂਟ ਰਹਿੰਦਾ, ਮਤਲਬ ਕਿ ਦਸ ਕੁ ਪਰਸੈਂਟ ਲੋਕ ਜਿਹੜੇ ਆ, ਦਸ ਪੰਦਰਾਂ ਗਿਣਤੀ ਦੇ ਲੋਕ ਉਹ ਚਿੱਟਾ ਵੇਚਦੇ ਆ। ਲੇਕਿਨ ਇਤਲਾਹ ਪਹਿਲਾਂ ਹੀ ਮਿਲ ਜਾਂਦੀ ਆ ਤੇ ਉਹ ਚਿੱਟੇ ਵਾਲੇ ਜਿਹੜੇ ਵੱਡੇ ਵੱਡੇ ਆਲਾ ਅਧਿਕਾਰੀ ਆਉਂਦੇ ਆ, ਉਹਨਾਂ ਤੋਂ ਪਹਿਲਾਂ ਭੱਜ ਜਾਂਦੇ ਆ। ਫਿਰ ਡੋਰੂ ਕਿੱਥੇ ਵੱਜਦਾ ਵਾ? ਉਹਨਾਂ ਲੋਕਾਂ ਦੇ ਘਰੇ ਵੜਿਆ ਜਾਂਦਾ ਵਾ ਜਿਹੜੇ ਚਿੱਟੇ ਵੇਚਦੇ ਹੀ ਨਹੀਂ। ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਿੱਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਹੀ ਨਹੀਂ, ਜਿਹੜੇ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਆ, ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ, ਜਿਨ੍ਹਾਂ ਦੇ ਘਰੋਂ ਪੈਸਾ ਨਹੀਂ ਹੁੰਦਾ, ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋਲਿਆ ਜਾਂਦਾ, ਕਦੀ ਅਲਮਾਰੀ ਫਰੋਲੀ ਜਾਂਦੀ ਆ, ਕਦੀ ਉਹਨਾਂ ਦੇ ਕੱਪੜਿਆਂ ਨੂੰ ਇੱਦਾਂ ਤਿਸਰ ਤਿਸਰ ਕਰ ਜਾਂਦਾ ਵਾ। ਲੇਕਿਨ ਇੱਕ ਚਿੱਟੇ ਦੀ ਬਿੱਟ ਤੱਕ ਨਹੀਂ ਮਿਲਦੀ। ਕਿਉਂ ਮਿਲੂਗੀ? ਕਿਉਂਕਿ ਉਹ ਚਿੱਟਾ ਵੇਚਦੇ ਨਹੀਂ ਹੈਗੇ। ਤੇ ਇਸ ਲਈ ਬੇਨਤੀ ਕਰਾਂਗੇ ਅਸੀਂ ਤੁਹਾਡੇ ਮਾਧਿਅਮ ਨਾਲ, ਪੁਲਿਸ ਕਮਿਸ਼ਨਰ ਸਾਹਿਬ ਨੇ ਮਿਲਣ ਲਈ ਵੀ ਮੈਨੂੰ ਕਿਹਾ ਵਾ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਘੱਟ ਤੋਂ ਘੱਟ ਉਹਨਾਂ ਲੋਕਾਂ ਨੂੰ ਚਿੰਨ੍ਹਿਤ ਕੀਤਾ ਜਾਵੇ ਜਿਹੜੇ ਚਿੱਟਾ ਵੇਚਦੇ ਆ ਤੇ ਉਹਨਾਂ ਤੇ ਹੀ ਘਰੇ ਰੇਡ ਮਾਰੀ ਜਾਵੇ।
ਅੱਛਾ, ਅੱਜ ਕੌਣ ਚੈਕਿੰਗ ਕਰਨ ਵਾਸਤੇ ਕੌਣ ਆਇਆ ਸੀ?
ਅੱਜ ਡੀਜੀਪੀ ਸਾਹਿਬ ਨੇ ਆਪਣੇ ਰੈਂਕ ਦੇ ਕੋਈ ਵੱਡੇ ਆਲਾ ਅਧਿਕਾਰੀ ਨੂੰ ਭੇਜਿਆ ਸੀ, ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਆਏ ਸੀਗੇ, ਹੋਰ ਕਈ ਜਿਹੜੇ ਅਲੱਗ-ਅਲੱਗ ਥਾਣਿਆਂ ਤੇ ਐਚਐਸ ਸਾਹਿਬ ਵਗੈਰਾ ਆਏ ਸੀ, ਏਸੀਪੀ ਸਾਹਿਬ ਆਏ ਸੀਗੇ। ਅਸੀਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਦਾ।
ਅੱਛਾ, ਕੁਝ ਮਿਲਿਆ ਇੱਥੋਂ ਫਿਰ?
ਇੱਥੋਂ ਜੀ ਇੱਕ ਦੋ ਮੋਟਰਸਾਈਕਲ ਵਗੈਰਾ ਮਿਲੇ ਆ, ਤਾਂ ਹੋਰ ਤਾਂ ਕੁਝ ਮਿਲਿਆ ਨਹੀਂ। ਜਿੱਦਾਂ ਕਿ ਮੈਂ ਦੱਸ ਚੁੱਕਿਆ ਵਾਂ ਕਿ ਚਿੱਟੇ ਵਾਲੇ ਤਾਂ ਪਹਿਲੇ ਤਿੱਤਰ ਹੋ ਜਾਂਦੇ ਆ, ਰਹਿ ਕੌਣ ਜਾਂਦਾ ਵਾ? ਉਹ ਬੰਦੇ ਜਿਹੜੇ ਚਿੱਟਾ ਵੇਚਦੇ ਨਹੀਂ, ਫਿਰ ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾਂਦਾ।
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਬਿਨਾਂ ਦੱਸੇ ਆਉਣਾ ਚਾਹੀਦਾ ਇੱਥੇ ਜੇ ਕਰਨੀ ਹੈ ਤਾਂ।
ਨਹੀਂ, ਦੇਖੋ ਹੁਣ ਐਮ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਡ ਮਾਰਨੀ ਆ, ਗੱਡੀ ਦੀ ਆਵਾਜ਼ ਨਹੀਂ ਕਰਨੀ, ਸਾਇਲੈਂਟ ਹੋ ਕੇ ਜਾਣਾ ਵਾ, ਹੂਟਰ ਮਾਰ ਕੇ ਨਹੀਂ ਜਾਣਾ। ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੇ ਭੱਜ ਜਾਣਾ। ਲਾਸਟ ਟਾਈਮ ਵੀ ਇੱਥੇ ਰੇਡ ਪਈ ਸੀ, ਤਿੰਨ ਥਾਣੇ ਦੀ ਪੁਲਿਸ ਆਈ ਸੀ, ਹੂਟਰ ਮਾਰ ਕੇ ਜਦੋਂ ਆਏ, ਚਿੱਟੇ ਵਾਲੇ ਆਗਾਹ ਹੋ ਗਏ ਤੇ ਭੱਜ ਗਏ।
ਅੱਛਾ, ਐਮਐਲਏ ਸਾਹਿਬ ਕਹਿੰਦੇ ਕਹਿੰਦੇ ਮੈਂ ਤਾਂ ਕਾਫੀ ਸੁਧਾਰ ਕਰ ਦਿੱਤਾ, ਖਾਸ ਕਰਕੇ ਘੋੜਾ ਕਲੋਨੀ ਵਿੱਚ।
ਐਮਐਲਏ ਸਾਹਿਬ ਨੇ ਚਿੱਟੇ ਦਾ ਵੀ ਸੁਧਾਰ ਕੀਤਾ ਵਾ ਔਰ ਉਸ ਤੋਂ ਬਾਅਦ ਕਲੋਨੀ ਦਾ ਵੀ ਸੁਧਾਰ ਕੀਤਾ ਵਾ। ਇੱਕ ਕਰੋੜ ਰੁਪਈਆ ਐਮਐਲਏ ਸਾਹਿਬ ਨੇ ਲਾਇਆ ਵਾ।
ਉਹ ਚਿੱਟੇ ਦੇ ਖਿਲਾਫ ਵੀ, ਉਹ ਨਸ਼ੇ ਦੇ ਖਿਲਾਫ ਵੀ ਜਿਹੜੀ ਮੂਵਮੈਂਟ ਲੜਦੇ ਆ, ਤੇ ਉਹ ਜਦੋਂ ਵੀ ਬੁਲਾਈਦਾ ਵਾ, ਉਹ ਚਿੱਟੇ ਦੇ ਖਿਲਾਫ ਉਹਨਾਂ ਨੇ ਕਿੱਦਾਂ ਦੀ ਮੂਵਮੈਂਟ ਤਿਆਰ ਕੀਤੀ ਆ ਕਿ ਸਾਰੇ ਰਸਤੇ ਕਲੋਨੀ ਦੇ ਬੰਦ ਕਰਵਾ ਰਹੇ ਪਏ ਆ, ਜਿੰਨੇ ਵੀ ਹੈਗੇ ਜਿੱਥੋਂ ਚਿੱਟੇ ਵਾਲੇ ਭੱਜਦੇ ਆ। ਇੱਥੇ ਗੇਟ ਦੇ ਵਿੱਚ ਗੇਟ ਲਵਾ ਦਿੰਦੇ, ਉਹ ਵੀ ਐਮਐਲਏ ਸਾਹਿਬ ਕਰਵਾ ਰਹੇ ਆ, ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਅਟੈਚ ਮੋਤੀ ਨਗਰ ਥਾਣੇ ਨਾਲ ਹੋਊਗੇ। ਤੇ ਹੋਰ ਐਮਐਲਏ ਸਾਹਿਬ ਕੀ ਕਰਦੇ ਨੇ? ਤੁਹਾਡੇ ਇੰਨੀ ਗਰਦ, ਇੰਨੀ ਪੁਲਿਸ ਆਉਣ ਦੇ ਬਾਵਜੂਦ ਵੀ ਘੰਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ, ਤੁਹਾਨੂੰ ਇੱਥੇ ਚਿੱਟਾ ਵਿਕਦਾ ਨਜ਼ਰ ਆਊਗਾ।
कुछ छोटी मोटी रिकवरीज हुई हैं, नशा का भी हुआ है और नशा से रिलेटेड जो आ, और क्राइम्स होता है, लोग मोटरसाइकिल चोरी करते हैं, उस तरह की रिकवरी भी हुई है।
जी। तो फिलहाल सर अगर सर्च की बात करें, आज लुधियाना में किस किस जगह पे चल रहा है सर?
आज लुधियाना में नहीं, पूरे punjab में अलग अलग जगह हो रहा है।
जी।
और लुधियाना में आप जहां हम लोग जहां खड़े हैं, ये घोड़ा कॉलोनी जिसको कहते हैं, वहाँ है। और दूसरा एरिया कौन सा है वो?
सर हमारा वो छावनी मोहल्ला।
छावनी मोहल्ला, छावनी मोहल्ला और घोड़ा कॉलोनी दो जगह हो रहा है।
तो फिलहाल सर अभी अगर बात करें लुधियाना के अलावा, जो सर यहाँ पे एक तलवंडी गांव का पता चला कि लाडोवाल के नज़दीक है, कहते हैं कि वहाँ पर भी बहुत ज़्यादा ड्रग।
देखिए, ऐसा है, हर बार अलग अलग एरिया पे स्ट्रेस दिया जाता है।
जी सर।
एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं। तो आज ये दो एरिया को सिलेक्ट किया गया है।
जी
आप जिन एरियाज़ की बात कर रहे हैं वो आगे के ऑपरेशंस में कवर किए जाएंगे।
जी सर।
ਮੇਰਾ ਨਾਮ ਸੋਨੀ ਗਿੱਲ ਹੈ ਜੀ।
ਹਾਂਜੀ, ਤੁਹਾਨੂੰ ਵਿਧਾਇਕ ਸਾਹਿਬ ਨੇ ਭੇਜਿਆ ਸਰ?
ਮੇਰੀ ਉਹਨਾਂ ਨਾਲ ਗੱਲ ਹੋਈ ਸੀਗੀ।
ਅੱਛਾ ਜੀ।
ਦੇਖੋ, ਇੱਥੇ ਚਲੋ ਮੁਹੱਲੇ 'ਚ ਮੈਂ ਪੁਰਾਣਾ ਵਿਚਰਦਾ ਜ- ਰਹਿਣਾ, ਠੀਕ ਹੈ।
ਹਾਂਜੀ ਹਾਂਜੀ।
ਇਹ ਚਲੋ ਇਹਨਾਂ ਨਾਲ ਵੀ ਮੇਰੇ ਪਰਿਵਾਰਕ ਰਿਲੇਸ਼ਨ ਆ, ਠੀਕ ਹੈ।
ਹਾਂਜੀ।
ਇਹਨਾਂ ਦਾ ਇਹਨਾਂ ਨੇ ਕੱਲ ਉਹਨਾਂ ਦੇ ਨੋਟਿਸ 'ਚ ਗੱਲ ਲਿਆਂਦੀ ਸੀਗੀ ਤੇ ਅੱਜ ਜਦੋਂ ਮੈਨੂੰ ਇਹ ਕਹਿੰਦੇ ਵੀ ਕਾਰਵਾਈ ਹੋਈ ਨਹੀਂ, ਬੰਦੇ ਛੱਡਤੇ ਆ, ਠੀਕ ਹੈ।
ਹਾਂਜੀ। ਹਾਂਜੀ।
ਮੈਂ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਐਸਐਚਓ ਸਾਹਿਬ ਨੂੰ ਮਿਲ ਲਓ ਵੀ ਜਿਹੜੀ ਉਹਨਾਂ ਤੇ ਕਾਰਵਾਈ ਹੋਊਗੀ, ਜਿਹੜੇ ਬੰਦਿਆਂ ਨੇ ਆਹ ਲੇਡੀਜ਼ ਦੇ ਸੱਟਾਂ ਮਾਰੀਆਂ, ਠੀਕ ਹੈ, ਹੋਰ ਗੁੰਡਾਗਰਦੀ ਕੀਤੀ, ਉਹਨਾਂ ਤੇ ਕਾਰਵਾਈ
ਹਾਂਜੀ। ਸਰ, ਬਿਨਾਂ ਪਰਮਿਸ਼ਨ ਤੋਂ ਕਹਿੰਦੇ ਲਗਾਇਆ ਗਿਆ, ਉਹਨਾਂ ਕੋਲੇ ਸਾਰਾ ਕੁਝ ਹੈ ਜੀ, ਡਾਕੂਮੈਂਟ ਸਾਰੇ ਨੇ।
ਬਿਨਾਂ ਪਰ ਉਹਨਾਂ ਤੇ ਕਾਰਵਾਈ ਹੋ ਜੂ ਜਿਹੜੀ ਬੇ ਬਿਨਾਂ ਪਰਮਿਸ਼ਨ ਤੋਂ ਲਾਇਆ।
ਪਿਛਲੇ ਸੱਤ ਮਹੀਨਿਆਂ ਤੋਂ ਇਹ ਲੋਕ ਕਹਿੰਦਾ ਕਦੇ ਥਾਣਿਆਂ ਦੇ ਚੱਕਰ ਕੱਢ ਰਹੇ ਨੇ, ਇਸੇ ਕਰਕੇ ਨਮੋਸ਼ ਨੇ।
ਚਲੋ, ਮੈਂ ਮੈਂ ਇਹ ਗੱਲ ਸਮਝਦਾ ਵੀ ਨਮੋਸ਼ ਨੇ ਗੱਲ ਆ ਵੀ ਕਈ ਨਾ ਕਈ ਕਿਤੇ ਨਾ ਲੀ ਕਿਸੇ ਨੇ ਮਸਲਾ ਨਹੀਂ ਧਿਆਨ ਚ ਲਿਆਂਦਾ। ਅੱਜ ਮਸਲਾ ਆ ਗਿਆ, ਅੱਜ ਜਦੋਂ ਸੜਕਾਂ ਤੇ ਮਸਲਾ ਆ ਗਿਆ ਤੇ ਉਹਦੀ ਕਾਰਵਾਈ ਹੋਣੀ ਆ ਨੈਚੁਰਲੀ। ਇਹ ਜਦੋਂ ਆਪਾਂ ਸੜਕ ਤੇ ਹੀ ਆ ਗਏ, ਜੇ ਜੇ ਦੁਖੀ ਨੇ ਤਾਂ ਹੀ ਆਏ ਨੇ, ਜੇ ਇਹਨਾਂ ਨਾਲ ਜ਼ਿਆਦਤੀ ਹੋਈ ਤਾਂ ਹੀ ਆਏ ਆ।
ਡਾਕਟਰ ਅੰਬੇਡਕਰ ਕਲੋਨੀ ਹੈ ਜੀ, ਇਹਨੂੰ ਇੱਕ ਬੜਾ ਇਹ ਮਹਾਨ ਪੁਰਸ਼ ਦੇ ਨਾਮ 'ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਸ ਵੇਚਦੇ ਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ।
ਜੀ
ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਹਾਂ।
ਤੇ ਸਰ ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ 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 ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ, ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ ਨਿਕ-
ਤੇ ਕਿਤੇ ਨਾ ਕਿਤੇ ਫਿਰ ਲੱਗਦਾ ਨਹੀਂ ਵੀ ਇੱਦਾਂ ਦੀ ਚੈਕਿੰਗ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ, ਕੋਈ ਫ- ਹੁਣ ਹੁਣ ਦੇਖੋ, ਜਿਹੜੀ ਇਹ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਤਾਂ ਦੋ ਢਾਈ ਤਿੰਨ ਦੇ ਵਿੱਚ।
ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ 'ਚੋਂ ਆਪਾਂ ਚੈਕਿੰਗ ਕਰਨਾ ਚਾਹੁੰਦੇ।
ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ। ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਘਰ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ, ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਜੀ ਜੀ। ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ੍ਹ ਕੇ ਉਹ ਉਹ ਚਿੱਟਾ ਵੇਚਦੇ ਨੇ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਮੇ- ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ। ਠੀਕ ਹੈ ਜੀ। ਉਹਦੇ ਵਿੱਚ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾਇਆ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਨਹੀਂ, ਕਿਉਂ ਨਾ ਬੋਲਣਾ? ਦੱਸੋ, ਇਹ ਕਿਹੜੀ ਗੱਲ ਹੋ ਗਈ? ਬੋਲਾਂਗੇ। ਬੇਇਨਸਾਫੀ ਸਾਰਿਆਂ ਨਾਲ ਥੋੜੀ ਹੋਣੀ ਚਾਹੀਦੀ ਹੈ।
ਅੱਛਾ, ਕੀ ਦਿੱਕਤ ਕੀ ਆਈ ਤੁਹਾਨੂੰ?
ਦਿੱਕਤ ਇਹ ਹੈਗੀ ਜੀ, ਜੋ ਮਹੱਲੇ ਦਾ ਪ੍ਰਧਾਨ ਆ, ਮੇਨ ਤਾਂ ਉਹੀ ਪਹਿਲੇ ਮਹੱਲੇ ਦਾ ਪ੍ਰਧਾਨ ਸੀਗਾ ਨਾ, ਠੀਕ ਹੈ ਨਾ?
ਅੱਛਾ,
ਸਭ ਦੇ ਦੁੱਖ 'ਚ ਉਹੀ ਖੜਿਆ ਵਾ ਸਭ ਤੋਂ ਪਹਿਲੇ, ਸਭ ਦੇ ਦੁੱਖ 'ਚ ਸਾਰਿਆਂ ਦੇ ਕੰਮ ਆਇਆ, ਤਾਂ ਅੱਜ ਉਹਦੇ ਘਰੇ ਤਲਾਸ਼ੀ ਲੈ ਕੇ ਪੈਸੇ ਲੈ ਕੇ ਗਏ।
ਠੀਕ ਹੈ।
ਕਾਹਦੇ ਲਈ ਲੈ ਕੇ ਗਏ ਨੇ?
ਕਾਹਦੇ ਪੈਸੇ ਲੈ ਕੇ ਨੇ?
ਦੋ ਲੱਖ ਰੁਪਏ ਕੱਢ ਕੇ ਲੈ ਕੇ ਗਏ ਉਹਨਾਂ ਦੇ ਘਰੋਂ, ਕਿ ਉਹਨਾਂ ਦੇ ਮਿਹਨਤ ਨਹੀਂ ਕਰਦੇ?
ਅੱਜ ਹੁਣ ਹੁਣ ਕਿਸ ਚੀਜ਼ ਦੇ ਸੀ ਪੈਸੇ?
ਹਾਂਜੀ, ਮੋਬਾਈਲ ਦੇ।
ਕੀ ਕਹਿ ਕੇ ਲੈ ਕੇ ਗਏ ਨੇ? ਕਾਹਦੇ ਪੈਸੇ ਆ?
ਇਹ ਨਹੀਂ ਸਾਨੂੰ ਪਤਾ ਨਾ, ਮੈਨੂੰ ਤਾਂ ਹੁਣ ਸ਼ੋਅ ਹੋਇਆ ਵੀ ਉਹਨਾਂ ਦੇ ਘਰੋਂ ਪੈਸੇ ਲੈ ਕੇ ਗਏ ਆ।
ਪੁਲਿਸ ਵਾਲੇ ਲੈ ਕੇ?
ਹਾਂਜੀ, ਜਿਹੜੇ ਮਿਹਨਤ ਕਰਨ ਵਾਲੇ ਉਹਨਾਂ ਦੇ ਘਰੋਂ ਪੈਸੇ ਲੈ ਕੇ, ਕਿਉਂ ਮਿਹਨਤ ਨਹੀਂ ਕਰਦੇ?
ਅੱਛਾ
ਉਹਨਾਂ ਦਾ ਬਿਜ਼ਨਸ ਆ। ਚਾਰ ਪੰਜ ਉਹਨਾਂ ਦੇ ਮੋਬਾਈਲ ਵੀ ਲੈ ਗਏ ਨੇ।
ਅੱਛਾ, ਮਤਲਬ ਕਹਿਣਾ ਸ਼ੱਕ ਦੇ ਆਧਾਰ ਤੇ ਲੈ ਕੇ?
ਸ਼ੱਕ ਦੇ ਤੌਰ ਤੇ ਲੈ ਕੇ। ਇਹ ਕਿਹੜਾ ਸ਼ੱਕ ਹੁੰਦਾ? ਜਿਹੜੇ ਅਸਲੀ ਚੋਰ ਹੈ, ਜਿਹੜੇ ਅਸਲੀ ਵੇਚ ਰਹੇ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਮੈਂ ਹੁਣ ਦੇਖੋ, ਦੋ ਘੰਟੇ ਬਾਅਦ ਕਿੱਦਾਂ ਮਿੰਟਲੀ ਲੱਗਦੀ ਆ।
ਅੱਛਾ,
ਉਹ ਥੋੜੀ ਚਿੱਟਾ ਵੇਚਦਾ ਵਾ ਜਿਹੜਾ ਉਹਨੂੰ ਤੁਸੀਂ ਇੰਨਾ ਤੰਗ ਕਰ ਰਹੇ ਸਾਰੇ।
ਇੱਕ ਮਿੰਟ ਜੀ।
ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਰਜੇਸ਼ ਦੇ ਉੱਤੇ ਹੈਗਾ, ਉਹ ਪਿਛਲੇ ਤੀਹ ਸਾਲਾਂ ਤੋਂ ਫਾਈਨਾਂਸ ਦਾ ਕੰਮ ਕਰਦਾ ਔਰ ਉਹ ਦੁੱਖ ਸੁੱਖ ਦੇ ਵਿੱਚ ਲੋਕਾਂ ਨਾਲ ਖੜਦਾ।
ਪੂਰੇ ਮਹੱਲੇ ਦਾ ਕੰਮ ਕੀਤਾ ਨੇ।
ਉਹਨਾਂ ਦੇ ਜਿਹੜੇ ਪੈਸੇ ਆ, ਉਹ ਜਾਇਜ਼ ਪੈਸੇ ਆ,
ਨਜਾਇਜ਼ ਕੀਤੀ ਗਈ ਹੈ।
ਨਜਾਇਜ਼ ਹੀ ਹੋ ਰਹੀ ਆ।
ਸੌ ਪਰਸੈਂਟ ਪੂਰਾ ਮੁਹੱਲਾ ਕਹਿ ਦੂਗਾ ਕਿ ਉਹਨਾਂ ਦੇ ਪੈਸੇ ਉਹ ਜਾਇਜ਼ ਆ ਉਹ, ਠੀਕ ਆ ਜੀ। ਤੇ ਉਹ ਪੈਸੇ ਜਿਹੜੇ ਆ ਵਰਧਮਾਨ ਵਰਧਮਾਨ ਥਾਣੇ ਵਾਲੇ ਲੈ ਕੇ ਗਏ ਆ, ਉਹ ਜਿਹੜੇ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਜਾਣ।
ਕੋਈ ਮਹੱਲੇ ਵਾਲੇ ਕਹਿ ਦੇਵੇ ਉਹਨਾਂ ਦੇ ਪੈਸੇ ਵੇਚਦਾ ਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।